ਦਲਜੀਤ ਸਿੰਘ ਜੀ, punjab ਦੀ ਸਭ ਤੋਂ 13 ਦੇ ਵਿੱਚੋਂ ਸਭ ਤੋਂ ਹੋਟ ਸੀਟ ਬਣ ਗਈ ਹੈ, ਉਹ ਹੈ ਹਲਕਾ ਖਡੂਰ ਸਾਹਿਬ ਤੋਂ। ਸੋਚਣ ਦੀ ਗੱਲ ਹੈ ਕਿ 13 ਸੀਟਾਂ ਨੇ, ਉਹਨਾਂ ਵਿੱਚੋਂ ਸਿਰਫ ਖਡੂਰ ਸਾਹਿਬ ਦੀ ਸੀਟ ਹੀ ਹੋਟ ਸੀਟ ਕਿਉਂ ਬਣੀ? ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ ਜੋ ਕਈ ਜਵਾਬ ਦੇ ਕੇ ਜਾਂਦਾ ਹੈ ਕਿ ਇੱਕ ਖਡੂਰ ਸਾਹਿਬ ਦੀ ਸੀਟ ਇਸ ਵਾਰ punjab ਦੀ 13 ਸਭ ਤੋਂ ਹੋਟ ਸੀਟ ਕਿਉਂ ਬਣੀ। ਇੱਥੇ ਜੇ ਗੱਲ ਕਰੀਏ ਕਿ ਅੰਮ੍ਰਿਤਪਾਲ ਇੱਕ ਕਹਿ ਲਓ ਕਿ ਟਰੰਪ ਕਾਰਡ ਕਹਿ ਲਓ ਜਾਂ ਇੱਕ ਵੱਡਾ ਫੈਕਟਰ ਬਣ ਕੇ ਸਾਹਮਣੇ ਆਏ ਨੇ, ਪਰ ਜੇ ਦੇਖਿਆ ਜਾਵੇ ਹੁਣ ਇੱਕ ਨਵਾਂ ਕਹਿ ਲਓ ਕਿ ਇੱਕ ਟਰਨਿੰਗ ਪੁਆਇੰਟ ਆਇਆ, ਉਹ ਇਹ ਆਇਆ ਕਿ ਇੱਕ ਹੋਰ ਅੰਮ੍ਰਿਤਪਾਲ ਕਹਿ ਲਓ ਕਿ ਹਲਕਾ ਖਡੂਰ ਸਾਹਿਬ ਤੋਂ ਖੜਾ ਹੋ ਗਿਆ ਹੈ। ਇਸ ਪਿੱਛੇ ਦੀ ਜੋ ਤੁਸੀਂ ਮੈਨੂੰ ਤਸਵੀਰਾਂ ਭੇਜੀਆਂ ਨੇ, ਉਹ ਸਾਫ਼ ਜ਼ਾਹਰ ਕਰਦੀਆਂ ਨੇ ਕਿ ਹੋ ਸਕਦਾ ਕਿ ਇਸ ਨਾਲ ਅੰਮ੍ਰਿਤਪਾਲ ਦੀ ਵੱਡੀ ਵੋਟ ਬੈਂਕ ਨੂੰ ਡੈਂਟ ਪੈ ਸਕਦਾ ਹੈ। ਜੇ ਆਪਾਂ ਦੇਖਿਆ ਜਾਵੇ ਜੋ ਦੂਜਾ ਅੰਮ੍ਰਿਤਪਾਲ ਇਸ ਵਕਤ ਖੜਾ ਹੋਇਆ ਹਲਕਾ ਖਡੂਰ ਸਾਹਿਬ ਤੋਂ। ਬਾਕੀ ਤੁਸੀਂ ਜੋ ਇਹਦੇ ਖੁਲਾਸੇ ਨੇ ਉਹ ਕਰਨਾ ਚਾਹੋ ਖਾਲਸਾ ਦਰਸ਼ਕਾਂ ਅੱਗੇ ਜ਼ਰੂਰ ਕਰੋ, ਕਿਵੇਂ ਇੱਕ ਵੱਡਾ ਡੈਂਟ ਅੰਮ੍ਰਿਤਪਾਲ ਸਿੰਘ ਨੂੰ ਦੂਜੇ ਅੰਮ੍ਰਿਤਪਾਲ ਸਿੰਘ ਤੋਂ ਲੱਗ ਸਕਦਾ ਹੈ? ਜੀ।
ਦੇਖੋ, ਸਭ ਤੋਂ ਪਹਿਲਾਂ ਤੇ ਗੱਲ ਜਿਹੜੀ ਇਹ ਹੈ ਕਿ ਜਿਹੜੀ ਡੈਮੋਕ੍ਰੇਸੀ ਹੈ ਜਾਂ ਫਿਰ ਜੋ ਚੋਣ ਸਿਸਟਮ ਹੈਗਾ ਭਾਰਤ ਦੇ ਵਿੱਚ, ਭਾਰਤ ਵਿੱਚ ਹੀ ਕੀ ਆਪਾਂ ਕਹੀਏ ਕਿ ਪੂਰੀ ਦੁਨੀਆ ਦੇ ਵਿੱਚ ਹਰ ਇੱਕ ਨੂੰ ਹੱਕ ਹੈ ਕਿ ਉਹ ਚੋਣ ਲੜ ਸਕਦਾ ਹੈ। ਹੁਣ ਜੇ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਬੈਠੇ ਜੇਲ੍ਹ ਦੇ ਵਿੱਚੋਂ ਚੋਣ ਲੜ ਸਕਦੇ ਨੇ ਤੇ ਕੋਈ ਦੂਸਰਾ ਅੰਮ੍ਰਿਤਪਾਲ ਵੀ ਆ ਕੇ ਚੋਣ ਜਿਹੜੀ ਹੈ ਲੜ ਸਕਦਾ। ਪਰ ਗੱਲ ਤਾਂ ਇਹ ਹੈ ਵੀ ਜਿਹੜਾ ਅੰਮ੍ਰਿਤਪਾਲ ਚੋਣ ਲੜ ਰਿਹਾ ਹੈ, ਸੋ ਇਹਦੀ ਹਿਸਟਰੀ ਕੀ ਹੈ, ਆਖਰ ਕਿਉਂ ਸੇਮ ਹਲਕੇ ਤੋਂ ਆ ਕੇ ਖੜਾ ਕੀਤਾ ਗਿਆ ਅੰਮ੍ਰਿਤਪਾਲ ਨੂੰ, ਤੇ ਇਹ ਹੈ ਕੌਣ ਆ, ਇਹਦੇ ਬਾਰੇ ਜਾਣਕਾਰੀ ਸਾਂਝੀ ਕਰਨੀ ਜਿਹੜੀ ਆ ਬਹੁਤ ਜ਼ਰੂਰੀ ਹੈ। ਜਿਹੜੇ ਦੂਸਰੇ ਅੰਮ੍ਰਿਤਪਾਲ ਦੀ ਤੁਸੀਂ ਗੱਲ ਕਰ ਰਹੇ ਹੋ ਨਾ, ਬਿਲਕੁਲ ਇਹਨਾਂ ਨੇ ਨੋਮੀਨੇਸ਼ਨ ਭਰ ਦਿੱਤੀ ਹੈ ਖਡੂਰ ਸਾਹਿਬ ਤੋਂ। ਤੇ ਹੈਰਾਨੀ ਦੀ ਗੱਲ ਤੇ ਇੰਟਰਸਟਿੰਗ ਗੱਲ ਵੀ ਇਹ ਹੈ ਕਿ ਜਦੋਂ ਤੁਸੀਂ ਭਾਰਤ ਸਰਕਾਰ ਦੀ ਉਸ ਵੈਬਸਾਈਟ ਤੇ ਜਾ ਕੇ ਜਿਹੜੇ ਨੋਮੀਨੀ ਹੈਗੇ ਨੇ, ਜਿਹੜੇ ਨੋਮੀਨੇਟਡ ਜਿਨ੍ਹਾਂ ਨੇ ਜਿਹੜੇ ਆਪਣੇ ਫਾਈਲ ਕੀਤੇ ਆ, ਉਹ ਜਦੋਂ ਤਸਵੀਰਾਂ ਦੇਖਦੇ ਹੋ ਖਡੂਰ ਸਾਹਿਬ ਦੀਆਂ ਖੋਲ ਕੇ ਦੇਖਦੇ ਹੋ ਤਸਵੀਰਾਂ, ਤਾਂ ਉੱਥੇ ਦੋ ਅੰਮ੍ਰਿਤਪਾਲ ਸਿੰਘ ਸ਼ੋਅ ਹੁੰਦੇ ਨੇ, ਸੇਮ ਨਾਮ, ਨਾਲੇ ਇੰਡੀਪੈਂਡੈਂਟ, ਮਤਲਬ ਕਿ ਕਿਸੇ ਪਾਰਟੀ ਦੇ ਨਾਲ ਨਹੀਂ ਆ, ਆਜ਼ਾਦ ਆ। ਉਸ ਤੋਂ ਬਾਅਦ ਜਦੋਂ ਤਸਵੀਰਾਂ ਵੱਲ ਝਾਤੀ ਮਾਰਦੇ ਹੋ ਨਾ, ਤੇ ਇੱਕ ਹੋਰ ਚੀਜ਼ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਜੋ ਪਰਨਾ ਹੁੰਦਾ, ਪਟਕਾ ਹੁੰਦਾ ਸਿਰ ਦੇ ਉੱਤੇ ਬੰਨਿਆ ਹੋਇਆ, ਉਹ ਵੀ ਸੇਮ ਕਲਰ ਦਾ ਹੈ। ਦੇਖੋ, ਨਾਮ ਵੀ ਸੇਮ, ਪਟਕਾ ਵੀ ਸੇਮ, ਤੇ ਕਿਤੇ ਨਾ ਕਿਤੇ ਜਿਹੜਾ ਫੇਸ ਹੈ ਜਾਂ ਕਹਿ ਲਈਏ ਸ਼ਕਲ ਹੈ, ਉਹ ਵੀ ਜਿਹੜੀ ਹੈ ਭਾਈ ਅੰਮ੍ਰਿਤਪਾਲ ਸਿੰਘ ਵਰਗੀ ਲੱਗ ਰਹੀ ਹੈ। ਸੋ ਇਹ ਜਦੋਂ ਤਸਵੀਰਾਂ ਸਾਹਮਣੇ ਆਈਆਂ ਤਾਂ ਫਿਰ ਇਹਦੇ ਉੱਤੇ ਖੋਜ ਹੋਣ ਲੱਗੀ, ਬਹੁਤ ਸਾਰੇ ਪੱਤਰਕਾਰਾਂ ਨੇ ਇਹਦੇ ਬਾਰੇ ਗੱਲ ਕਰ ਵੀ ਦਿੱਤੀ ਹੈ। ਸੋ ਆਪਾਂ ਵੀ ਜਦੋਂ ਉਹਦੇ ਉੱਤੇ ਧਿਆਨ ਜਾਂ ਝਾਤੀ ਮਾਰੀ ਵੀ ਆਖਰ ਇਹ ਦੂਸਰਾ ਅੰਮ੍ਰਿਤਪਾਲ, ਇਹ ਕੀ ਚੱਕਰ ਹੈ ਵੀ ਇੱਕੋ ਹਲਕਾ ਹੈ। ਉਸ ਤੋਂ ਬਾਅਦ ਜਦੋਂ ਤਸਵੀਰ ਖਿਚਵਾਈ ਗਈ ਹੈ ਤੇ ਲੱਗਦਾ ਸਪੈਸ਼ਲ ਉਹ ਸੇਮ ਕਲਰ ਦਾ ਪਟਕਾ ਜਿਹੜਾ ਹੈ ਉਹ ਸਿਰ ਤੇ ਬੰਨ ਕੇ, ਕੀ ਕਿਤੇ ਕੋਈ ਭੁਲੇਖਾ ਪਾਣਾ, ਕੋਈ ਸਾਜ਼ਿਸ਼ ਤਾਂ ਨਹੀਂ? ਜਦੋਂ ਇਸ ਤਰੀਕੇ ਦੇ ਨਾਲ ਅਸੀਂ ਸੋਚਣਾ ਸ਼ੁਰੂ ਕੀਤਾ ਤਾਂ ਫਿਰ ਖੰਗਾਲਿਆ ਜਦੋਂ ਇਹਨਾਂ ਦੀਆਂ ਪ੍ਰੋਫਾਈਲਾਂ ਨੂੰ, ਤਾਂ ਇਹ ਫਿਰ ਨਿਕਲਦੇ ਨੇ ਜੀ ਸਪੋਕਸਪਰਸਨ ਆਮ ਆਦਮੀ ਪਾਰਟੀ ਦੇ, ਉਹ ਵੀ ਫਰੀਦਕੋਟ ਤੋਂ। ਫਰੀਦਕੋਟ ਤੋਂ ਮਨਜੀਤ ਸਿੰਘ ਬਲਾਸਪੁਰ ਜੋ ਆਮ ਆਦਮੀ ਪਾਰਟੀ ਦੇ ਲੀਡਰ ਨੇ, ਉਹਨਾਂ ਦੇ ਰਾਈਟ ਹੈਂਡ ਮੰਨੇ ਜਾਂਦੇ ਨੇ ਇਹ ਦੂਸਰੇ ਅੰਮ੍ਰਿਤਪਾਲ ਸਿੰਘ। ਉਸ ਤੋਂ ਬਾਅਦ ਜਦੋਂ ਇਹਨਾਂ ਦੀ ਪ੍ਰੋਫਾਈਲ ਹੋਰ ਖੰਗਾਲਣੀ ਸ਼ੁਰੂ ਕੀਤੀ ਤਾਂ ਉਹ ਸਾਰੀ ਹੀ ਜਿਹੜੀ ਪ੍ਰੋਫਾਈਲ ਆ ਉਹ ਆਮ ਆਦਮੀ ਪਾਰਟੀ ਦੀਆਂ ਪੋਸਟਾਂ ਦੇ ਨਾਲ ਭਰੀ ਹੋਈ ਹੈ।
ਤੁਸੀਂ ਦੇਖੋ ਵੀ ਇੱਕ ਤੋਂ ਨਹੀਂ, ਮਤਲਬ ਇੱਕ ਅੱਧੀ ਪੋਸਟ ਨਹੀਂ, ਕਈ ਵਾਰੀ ਆਮ ਜਨਰਲੀ ਕੋਈ ਨਾ ਕੋਈ ਜਦੋਂ ਕਿਸੇ ਪਾਰਟੀ ਦੀ ਕੋਈ ਪੋਸਟ ਸਾਂਝੀ ਕਰ ਵੀ ਦਿੰਦਾ ਤੇ ਕਹਿੰਦੇ ਆ ਵੀ ਚਲੋ ਠੀਕ ਹੈ, ਕੋਈ ਨਹੀਂ, ਸਪੋਰਟਰ ਹੋ ਸਕਦਾ। ਪਰ ਇਹਨਾਂ ਨੇ ਆਪਣੀ ਪ੍ਰੋਫਾਈਲ ਦੇ ਉੱਤੇ ਜਿਹੜੀ ਆਪਣੀ ਬਾਇਓ ਹੁੰਦੀ ਹੈ, ਉਹਦੇ ਵਿੱਚ ਲਿਖਿਆ ਹੋਇਆ ਵਾਈਸ ਪ੍ਰੈਜ਼ੀਡੈਂਟ ਲੋਕ ਸਭਾ ਜਿਹੜੀ ਹੈ ਫਰੀਦਕੋਟ ਤੋਂ, ਮੈਂ ਆਮ ਆਦਮੀ ਪਾਰਟੀ ਦਾ ਵੀ ਸਪੋਕਸਪਰਸਨ ਆ। ਸੋ ਇਹ ਸਾਰੀ ਇਹਨਾਂ ਦੀ ਬਾਇਓ ਦੇ ਵਿੱਚ ਲਿਖੀ ਗਈ ਡਿਟੇਲ ਹੈਗੀ ਹੈ। ਤੇ ਜਦੋਂ ਇਹ ਭਰਦੇ ਨੇ ਆਪਣੇ ਜਿਹੜੇ ਕਾਗਜ਼ ਨੇ ਖਡੂਰ ਸਾਹਿਬ ਤੋਂ, ਤਾਂ ਉਹ ਫਾਰਮ ਦੇ ਉੱਤੇ ਲਿਖਿਆ ਹੋਇਆ ਵੀ ਨੋ, ਕਿਸੇ ਪਾਰਟੀ ਦੇ ਨਾਲ ਮੈਂ ਸੰਬੰਧਿਤ ਨਹੀਂ ਹਾਂ, ਮੈਂ ਆਜ਼ਾਦ ਹਾਂ। ਸੋ ਮਤਲਬ ਇੱਥੇ ਹੁਣ ਹੈਰਾਨੀ ਵਾਲੀ ਗੱਲ ਤੇ ਇੱਕ ਜਿਹੜੀ ਗੇਮ ਹੈ ਉਹ ਪਾਈ ਗਈ ਲੱਗਦੀ ਹੈ ਕਿ ਕਿਤੇ ਨਾ ਕਿਤੇ ਜਿਵੇਂ ਤੁਸੀਂ ਕਿਹਾ ਕਿ ਵੋਟਾਂ ਨੂੰ ਡੈਂਟ ਪਾਉਣ ਲਈ, ਮਤਲਬ ਕਿ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਭੁਲੇਖਾ ਕ੍ਰੀਏਟ ਕੀਤਾ ਜਾਵੇ। ਅਸੀਂ ਦੁਬਾਰਾ ਇਹ ਗੱਲ ਕਹਿ ਦਿੰਦੇ ਹਾਂ ਵੀ ਹਰ ਇੱਕ ਨੂੰ ਹੱਕ ਹੈ, ਹਰ ਇੱਕ ਨੂੰ ਹੱਕ ਹੈ, ਉਹ ਵੋਟਾਂ ਦੇ ਵਿੱਚ ਖੜਾ ਹੋ ਸਕਦਾ ਹੈ ਕਾਨੂੰਨ ਦੇ ਮੁਤਾਬਕ। ਤੇ ਪਰ ਇੱਥੇ ਜਿਹੜੀਆਂ ਗੱਲਾਂ ਆ ਰਹੀਆਂ ਨੇ ਕਿ ਉਹ ਨਾਮ ਵੀ ਸੇਮ, ਬੰਦਾ ਵੀ ਦੂਸਰੇ ਹਲਕੇ ਚੋਂ ਲਿਆਂਦਾ ਗਿਆ ਤੇ ਉਹ ਹੈ ਵੀ ਆਮ ਆਦਮੀ ਪਾਰਟੀ ਦਾ। ਹੁਣ ਤੁਸੀਂ ਦੇਖੋ ਨਾ ਵੀ ਆਮ ਆਦਮੀ ਪਾਰਟੀ ਦੇ ਅੱਗੇ ਹੀ ਪਹਿਲਾਂ ਹੀ ਕੈਂਡੀਡੇਟ ਜਿਹੜੇ ਨੇ ਲਾਲਜੀਤ ਭੁੱਲਰ, ਉਹ ਲੜ ਰਹੇ ਨੇ ਅੰਮ੍ਰਿਤਪਾਲ ਸਿੰਘ ਦੇ ਖਿਲਾਫ। ਹੁਣ ਸੋਚਣ ਵਾਲੀ ਗੱਲ ਹੈ ਵੀ ਇੱਕ ਤਾਂ ਆਮ ਆਦਮੀ ਪਾਰਟੀ ਨੇ ਆਪਣਾ ਸ਼ਖਸ ਜਿਹੜਾ ਕੈਂਡੀਡੇਟ ਹੈ ਉਹ ਡਾਇਰੈਕਟਲੀ ਖੜਾ ਕਰ ਦਿੱਤਾ ਤੇ ਹੁਣ ਦੂਸਰਾ ਇਨਡਾਇਰੈਕਟਲੀ ਕਰ ਦਿੱਤਾ। ਇਹ ਸਵਾਲ ਹੈ ਸਾਡਾ। ਹੁਣ ਤੁਸੀਂ ਕਹੋਗੇ ਵੀ ਹੋ ਸਕਦਾ ਅਸਤੀਫਾ ਦੇ ਦਿੱਤਾ ਹੋਵੇ, ਵੀ 2 ਦਿਨ ਪਹਿਲਾਂ ਅਸਤੀਫਾ ਦੇ ਦਿੱਤਾ ਜਾਂ 1 ਦਿਨ ਪਹਿਲਾਂ ਅਸਤੀਫਾ ਦੇ ਕੇ ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਤੋਂ ਜਿਹੜਾ ਅਹੁਦਾ ਸੀ ਉਹਨਾਂ ਦਾ, ਉਹ ਤੋਂ ਅਸਤੀਫਾ ਦੇ ਦਿੱਤਾ ਹੋਵੇ ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਹੋਵੇ ਮੈਂ ਆਜ਼ਾਦ ਚੋਣ ਜਿਹੜੀ ਹੈ ਲੜਾਂਗਾ। ਪਰ ਇਸ ਤਰ੍ਹਾਂ ਦਾ ਵੀ ਕੁਝ ਨਹੀਂ ਹੋਇਆ। ਉਹਨਾਂ ਦਾ ਕੋਈ ਵੀ ਅਸਤੀਫਾ ਪੱਤਰ, ਕੋਈ ਵੀ ਉਹਨਾਂ ਦੀ ਪੋਸਟ, ਉਹਨਾਂ ਦੀ ਪ੍ਰੋਫਾਈਲ ਦੇ ਉੱਤੇ, ਫੇਸਬੁੱਕ ਪ੍ਰੋਫਾਈਲ, ਇੰਸਟਾਗ੍ਰਾਮ ਦੇ ਉੱਤੇ ਕੋਈ ਵੀ ਇਸ ਤਰ੍ਹਾਂ ਦੀ ਨਹੀਂ ਜਿਹੜੀ ਹੈ ਉਹ ਪਬਲਿਕ ਕੀਤੀ ਗਈ। ਹਾਲਾਂਕਿ ਅਸਤੀਫਾ ਪਬਲਿਕ ਕਰਨ ਦੀ ਬਜਾਏ ਹਾਲੇ ਤੱਕ ਵੀ ਉਹ, ਜਦੋਂ ਤੱਕ ਅਸੀਂ ਗੱਲ ਕਰ ਰਹੇ ਹਾਂ, ਉਹ ਆਮ ਆਦਮੀ ਪਾਰਟੀ ਦੀਆਂ ਪੋਸਟਾਂ ਹੀ ਸ਼ੇਅਰ ਹੋ ਰਹੀਆਂ ਨੇ। ਤੇ ਇਹ ਅੰਮ੍ਰਿਤਪਾਲ ਸਿੰਘ ਜਿਹੜੇ ਆਪਣੇ ਨਾਮ ਦੇ ਨਾਲ ਖਾਲਸਾ ਵੀ ਲਾਉਂਦੇ ਨੇ, ਪਰ ਜਿਹੜਾ ਕਾਗਜ਼ ਭਰੇ ਆ ਉਹਦੇ ਵਿੱਚ ਚਲੋ ਅੰਮ੍ਰਿਤਪਾਲ ਸਿੰਘ ਹੀ ਹੈ, ਖਾਲਸਾ ਨਹੀਂ ਲੱਗਿਆ ਹੋਇਆ ਨਾਲ। ਸੋ ਇਹ ਜਿਹੜੇ ਆਪਣੇ ਪ੍ਰੋਫਾਈਲ ਦੇ ਉੱਤੇ ਸ਼ੇਅਰ ਕਰਦੇ ਨੇ ਕਿ ਕਰਮਜੀਤ ਅਨਮੋਲ ਹੋਰੀ ਉਹਨਾਂ ਦੇ ਗ੍ਰਹਿ ਵਿਖੇ 2 ਦਿਨ ਪਹਿਲਾਂ ਆ ਕੇ ਗਏ ਆ। ਸੋ ਹੁਣ ਇਹ ਗੱਲ ਕਿੱਧਰ ਨੂੰ ਜਾਂਦੀ ਹੈ, ਸਾਡੇ ਜਿਹੜੇ ਦਰਸ਼ਕ ਸਾਨੂੰ ਸੁਣਨ ਵਾਲੇ ਆ ਉਹ ਆਪ ਸਿਆਣੇ ਨੇ ਕਿ ਇਹ ਗੱਲ ਕਿੱਧਰ ਨੂੰ ਜਾ ਰਹੀ ਹੈ। ਹੁਣ ਮੈਂ ਜਿਵੇਂ ਪਹਿਲਾਂ ਗੱਲ ਕਹੀ ਹੈ ਵੀ ਖਡੂਰ ਸਾਹਿਬ ਤੋਂ ਇੱਕ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਲਾਲਜੀਤ ਭੁੱਲਰ, ਉਹ ਖੜੇ ਹੋਏ ਨੇ। ਹੁਣ ਇਹ ਦੂਸਰੇ ਅੰਮ੍ਰਿਤਪਾਲ ਸਿੰਘ ਇਨਡਾਇਰੈਕਟਲੀ ਆਜ਼ਾਦ ਆਪਣੇ ਆਪ ਨੂੰ ਕਹਿ ਕੇ ਤੇ ਉਹ ਵੀ ਖਡੂਰ ਸਾਹਿਬ ਤੋਂ ਆ ਕੇ ਚੋਣ ਲੜ ਰਹੇ ਆ। ਸੋ ਜੇ ਇਹ ਤਾਂ ਬਣਦਾ, ਕਿਉਂਕਿ ਇਸ ਬਾਰੇ ਮੈਨੂੰ ਜ਼ਿਆਦਾ ਨੌਲੇਜ ਨਹੀਂ ਹੈ ਕਿ ਇਹਦੇ ਉੱਤੇ ਕਿਸ ਤਰੀਕੇ ਦੇ ਨਾਲ ਕਾਰਵਾਈ ਹੋ ਸਕਦੀ ਹੈ ਜਾਂ ਨਹੀਂ ਹੋ ਸਕਦੀ, ਪਰ ਇਹਨੂੰ ਜੇਕਰ ਹੋ ਸਕਦੀ ਹੈ ਤਾਂ ਇਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜਾ ਚੋਣ ਕਮਿਸ਼ਨ ਹੈ ਉਹਨੂੰ ਇਹਦੇ ਉੱਤੇ ਆਪਣਾ ਸਟੈਂਡ ਵੀ ਕਲੀਅਰ ਕਰਨਾ ਚਾਹੀਦਾ। ਚਲੋ ਉਹਨਾਂ ਦਾ ਤਾਂ ਕਲੀਅਰ ਹੀ ਹੈ, ਇਹਨਾਂ ਦਾ ਸਟੈਂਡ ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਤੁਸੀਂ ਹੈਗੇ ਤਾਂ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਹੋ, ਪਰ ਤੁਸੀਂ ਇੱਥੇ ਜਿਹੜਾ ਕਾਗਜ਼ ਭਰੇ ਆ ਉਹਦੇ ਵਿੱਚ ਲਿਖਿਆ ਵੀ ਕੋਈ ਪਾਰਟੀ ਨਹੀਂ, ਤੁਸੀਂ ਆਜ਼ਾਦ ਖੜੇ ਹੋ ਰਹੇ ਹੋ। ਸੋ ਇਸ ਤਰ੍ਹਾਂ ਹੋ ਸਕਦਾ? ਮੇਰੇ ਕਹਿਣ ਦਾ ਮਤਲਬ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜਾਂ ਨਹੀਂ ਹੈ, ਇਹਦੇ ਬਾਰੇ ਜਿਹੜੀ ਹੈ ਬਹੁਤ ਖਿਆਲ ਰੱਖਣ ਦੀ ਲੋੜ ਹੈ। ਹੁਣ ਤੁਸੀਂ ਦੇਖੋ, ਇਹਦੇ ਤੋਂ ਸਿੱਧੀ ਸਾਦੀ ਗੱਲ ਜਿਹੜੀ ਸਾਰੇ ਸਾਡੇ ਸੁਣਨ ਵਾਲੇ ਸਮਝ ਰਹੇ ਹੋਣਗੇ ਭਈ ਤਸਵੀਰਾਂ ਵੀ ਸੇਮ ਜਿਹੀਆਂ ਲੱਗ ਰਹੀਆਂ, ਉਤੋਂ ਪਟਕਾ ਵੀ ਸੇਮ ਰੰਗ ਦਾ ਲਿਆ ਕੇ ਮੈਨੂੰ ਲੱਗਦਾ ਵੀ ਬੰਨਿਆ ਗਿਆ ਸਪੈਸ਼ਲ ਫੋਟੋ ਖਿਚਵਾਉਣ ਵਾਸਤੇ, ਤੇ ਨਾਮ ਵੀ ਸੇਮ ਹੈ ਅੰਮ੍ਰਿਤਪਾਲ ਸਿੰਘ। ਸੋ ਹੁਣ ਕਿਤੇ ਨਾ ਕਿਤੇ ਉਹੀ ਗੱਲਾਂ ਜਿਹੜੀਆਂ ਮੈਂ ਕਹਿਣਾ ਹੈ ਕਿ ਸਿਆਸਤ ਜਿਹੜੀ ਹੈ ਉਹ ਕਿਸੇ ਨੂੰ ਨਹੀਂ ਬਖਸ਼ਦੀ। ਕਹਿੰਦੇ ਆ ਸਿਆਸਤ ਦੇ ਵਿੱਚ ਕੋਈ ਕਿਸੇ ਨੂੰ ਨਹੀਂ ਬਖਸ਼ਦਾ। ਤੁਸੀਂ ਦੇਖੋ, ਪੰਜਾਬ ਦੇ ਵਿੱਚ ਇੱਕ ਪਰਿਵਾਰ ਦੇ ਦੋ ਜੀ ਨੇ ਤੇ ਇੱਕ ਇੱਕ ਪਾਰਟੀ ਦੇ ਵਿੱਚ ਹੈ, ਦੂਸਰਾ ਦੂਸਰੀ ਪਾਰਟੀ ਦੇ ਵਿੱਚ ਹੈ, ਉਹ ਵੀ ਚਲੋ ਮੰਨਣ ਵਾਲੀ ਗੱਲ ਹੈਗੀ ਹੈ। ਪਰ ਇੱਥੇ ਵੋਟਾਂ ਨੂੰ ਡੈਂਟ ਪਾਉਣ ਦੀ ਗੱਲ ਜਿਹੜੀ ਤੁਸੀਂ ਕਹੀ ਸੀ ਸ਼ੁਰੂ ਦੇ ਵਿੱਚ, ਮੈਨੂੰ ਸਾਫ਼ ਤੇ ਸਾਫ਼ ਉਹ ਨਜ਼ਰ ਆਉਂਦੀ ਹੈ ਕਿ ਭੁਲੇਖਾ ਕਿਤੇ ਨਾ ਕਿਤੇ। ਹੁਣ ਤੁਸੀਂ ਦੇਖੋ, ਜਿਨ੍ਹਾਂ ਨੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਉਣੀ ਹੈ ਤੇ ਜੇ ਉਹ ਨੌਜਵਾਨ ਨੇ, ਉਹ ਤਾਂ ਪੂਰੀ ਪੜਚੋਲ ਜੀ।
ਨਹੀਂ ਦਲਜੀਤ ਸਿੰਘ ਜੀ, ਵੈਸੇ ਦਲਜੀਤ ਸਿੰਘ ਜੀ, ਏਦਾਂ ਵੀ ਹੋ ਸਕਦਾ ਕਿ ਅਗਲਾ ਅੰਮ੍ਰਿਤਪਾਲ ਸਿੰਘ ਤੋਂ ਪ੍ਰਭਾਵਿਤ ਹੋਵੇ, ਉਹਨੂੰ ਆਪਣਾ ਆਈਡਲ ਮੰਨਦਾ ਹੋਵੇ ਸ਼ਾਇਦ ਤਾਂ।
ਤਾਂ ਫਿਰ ਵੋਟਾਂ ਹੀ ਤੋੜੇਗਾ, ਫਿਰ ਵੋਟਾਂ ਤੋੜਨ ਹੀ ਆਏਗਾ ਉਹ ਵੀ ਆਓ ਜਿਹੜੀਆਂ ਅੱਧੀਆਂ ਇੱਧਰ ਪਾ ਦਿਓ ਤੇ ਅਸੀਂ ਬਾਅਦ ਚ ਇਕੱਠੀਆਂ ਕਰ ਲਾਂਗੇ।
ਹੋ ਸਕਦਾ ਹੋ ਹੋ ਸਕਦਾ ਅੰਮ੍ਰਿਤਪਾਲ ਸਿੰਘ ਪ੍ਰਭਾਵਿਤ ਹੋ ਸਕਦਾ ਅੰਮ੍ਰਿਤਪਾਲ ਸਿੰਘ ਤੋਂ ਪ੍ਰਭਾਵਿਤ ਹੋਵੇ ਬੰਦਾ, ਤਾਂ ਸ਼ਾਇਦ ਪੱਗ ਉਦਾਂ ਦੀ ਬੰਨ੍ਹਦਾ ਹੋਵੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਤੁਹਾਡੀ ਗੱਲ 'ਚ ਵੀ ਦਮ ਹੈ। ਪਰ ਦੂਸਰੇ ਪਾਸੇ ਤੁਸੀਂ ਦੇਖੋ ਨਾ, ਇਹ ਖਡੂਰ ਸਾਹਿਬ ਸੀਟ ਇੰਨੀ ਲੱਗਦਾ ਵੀ ਜਿਵੇਂ ਤੁਸੀਂ ਸ਼ੁਰੂ 'ਚ ਗੱਲ ਕੀਤੀ ਕਿ ਹੌਟ ਬਣ ਗਈ ਹੈ, ਸਾਰਿਆਂ ਦਾ ਧਿਆਨ ਇੱਧਰ ਹੈ।
ਜੀ ਜੀ।
ਇੱਕ ਤਾਂ ਇੱਕ ਡੁਪਲੀਕੇਟ ਅੰਮ੍ਰਿਤਪਾਲ ਵੀ ਆ ਗਿਆ ਤੇ ਇੱਕ ਭਗਤ ਸਿੰਘ ਦੁਆਬੀ ਨੇ ਵੀ ਕਾਗਜ਼ ਭਰ ਦਿੱਤੇ ਆ।
ਜੀ।
ਭਗਤ ਸਿੰਘ ਦੁਆਬੀ ਤੁਹਾਨੂੰ ਪਤਾ ਹੋਣਾ ਕੌਣ ਹੈ, ਜਿਹਨੇ ਇੱਕ ਵੱਡੀ ਮੁਹਿੰਮ ਜਿਹੜੀ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਪਿਛਲੇ ਸਮੇਂ ਦੇ ਵਿੱਚ ਛੇੜੀ ਰੱਖੀ ਹੈ ਕਿ ਲਓ ਜੀ ਇਹ ਤਾਂ ਇਦਾਂ ਨੇ, ਇਹ ਤਾਂ ਗੁੰਡੇ ਨੇ, ਇਹ ਤਾਂ ਆਹ ਕਰਦੇ ਨੇ, ਉਹ ਕਰਦੇ ਨੇ। ਭਗਤ ਸਿੰਘ ਦੁਆਬੀ ਇੱਕ ਪੱਤਰਕਾਰ ਹੈ, ਉਹਨੇ ਬੜਾ ਵਿਰੋਧ ਕੀਤਾ ਭਾਈ ਅੰਮ੍ਰਿਤਪਾਲ ਸਿੰਘ ਦੇ ਆਉਣ ਤੋਂ ਬਾਅਦ ਜਦੋਂ ਪੰਜਾਬ ਦੇ ਵਿੱਚ ਧਰਤੀ ਦੇ ਉੱਤੇ ਆ ਗਏ। ਉਹਨਾਂ ਨੇ ਕਿਹਾ ਕਿ ਇਹ ਤਾਂ ਬਹੁਤ ਮਤਲਬ ਕਿ ਮਾੜੇ ਬੰਦੇ ਨੇ, ਇਹ ਪੰਜਾਬ ਦੇ ਵਿੱਚ ਇਹ ਆ ਗਏ ਆ ਤੇ ਇਹਨਾਂ ਨੇ ਤਾਂ ਬਹੁਤ ਕੰਮ ਖਰਾਬ ਕਰ ਦੇਣਾ। ਸੋ ਇੱਕ ਚੰਗੀ ਭਲੀ ਮੁਹਿੰਮ ਜਿਹੜੀ ਹੈ ਉਹਨਾਂ ਨੇ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜੀ ਆ ਉਹ ਵਿੱਢੀ ਸੀ। ਸੋ ਉਹ ਵੀ ਹੁਣ ਖਡੂਰ ਸਾਹਿਬ ਤੋਂ ਨੋਮੀਨੀ ਹੈਗੇ ਨੇ, ਉਹਨਾਂ ਨੇ ਵੀ ਆਪਣੇ ਕਾਗਜ਼ ਭਰ ਦਿੱਤੇ ਆ। ਸੋ ਤੁਸੀਂ ਦੇਖੋ, ਮੈਂ ਤੇ ਸੁਣ ਰਿਹਾ ਸੀਗਾ ਕਿ ਇਹਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਖਡੂਰ ਸਾਹਿਬ ਦੀ ਸੀਟ ਹੈ ਨਾ, ਬਹੁਤ ਜ਼ਿਆਦਾ ਕੈਂਡੀਡੇਟ ਨੇ ਗਿਣਤੀ, ਚਲੋ ਮੈਂ ਤੁਹਾਨੂੰ ਅਗਲੀ ਕਿਤੇ ਕੋਈ ਆਪਣੀ ਰਿਕਾਰਡਿੰਗ ਹੋਏਗੀ ਉਹਦੇ ਵਿੱਚ ਮੈਂ ਦੱਸਾਂਗਾ, ਬਹੁਤ ਗਿਣਤੀ ਦੇ ਵਿੱਚ ਜਿਹੜੇ ਨੋਮੀਨੇਸ਼ਨ ਜਿਹੜੀ ਆ ਉਹ ਭਰੀ ਗਈ ਹੈ ਖਡੂਰ ਸਾਹਿਬ ਤੋਂ। ਸੋ ਇਹ ਮਤਲਬ ਕਿ ਦੂਜੀਆਂ ਪਾਰਟੀਆਂ ਦੇ ਫਿਰ ਲੋਕ ਜਿਹੜੇ ਇਸ ਤਰ੍ਹਾਂ ਕਹਿ ਲਈਏ ਵੀ ਬੁਖਲਾ ਗਏ ਨੇ, ਜੋ ਚੜ੍ਹਾਈ ਇਸ ਵੇਲੇ ਖਡੂਰ ਸਾਹਿਬ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਹੈਗੀ ਹੈ, ਸੋ ਉਹਨੂੰ ਦੇਖ ਕੇ ਇਹ ਗੱਲਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ। ਸੋ ਕਿੰਨੀਆਂ ਸਾਜ਼ਿਸ਼ਾਂ ਤਹਿਤ ਕੀਤੀਆਂ ਜਾ ਰਹੀਆਂ। ਮੈਂ ਫਿਰ ਕਹਿ ਦਿੰਦਾ, ਆਪਾਂ ਕਾਨੂੰਨੀ ਤੌਰ ਤੇ ਇਹਨੂੰ ਸਾਜ਼ਿਸ਼ ਨਹੀਂ ਕਹਿੰਦੇ, ਪਰ ਜੇ ਆਪਾਂ ਇੱਕ ਸਮਾਜਿਕ ਤੌਰ ਦੇ ਉੱਤੇ ਇੱਕ ਆਪਾਂ ਪੰਥਕ ਸੋਚ ਦੇ ਨਾਲ ਸੋਚਦੇ ਹਾਂ ਤਾਂ ਫਿਰ ਇਹ ਸਾਨੂੰ ਸਾਜ਼ਿਸ਼ ਹੀ ਨਜ਼ਰ ਆਉਂਦੀ ਹੈ। ਹੁਣ ਆਖਰ ਕੀ ਲੋੜ ਪੈ ਗਈ ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਨੂੰ ਜਿਹੜਾ ਦਿਨ ਰਾਤ ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰ ਰਿਹਾ, ਉਹਨਾਂ ਦੇ ਬਾਰੇ ਬੋਲ ਰਿਹਾ। 2 ਦਿਨ ਪਹਿਲਾਂ ਕਹਿੰਦੇ ਆ ਕਿ ਉਹਨਾਂ ਦੇ ਘਰ ਕਰਮਜੀਤ ਅਨਮੋਲ ਆ ਕੇ ਗਏ ਨੇ, ਮਨਜੀਤ ਸਿੰਘ ਬਲਾਸਪੁਰ ਦਾ ਇਹਨੂੰ ਰਾਈਟ ਹੈਂਡ ਮੰਨਿਆ ਜਾਂਦਾ ਹੈ, ਤੇ ਉਹ ਬੰਦਾ ਖਡੂਰ ਸਾਹਿਬ ਤੋਂ ਲੜ ਰਿਹਾ ਹੈ ਆਪਣੇ ਆਪ ਨੂੰ ਆਜ਼ਾਦ ਕਹਿ ਕੇ, ਤੇ ਸੇਮ ਉਸੇ ਤਰੀਕੇ ਦੀ ਫੋਟੋ ਖਿਚਵਾ ਕੇ, ਨਾਮ ਵੀ ਸੇਮ। ਸੋ ਇਹ ਕਿਤੇ ਨਾ ਕਿਤੇ ਬੜੀ ਘੜੀ ਘੜਾਈ ਸਾਜ਼ਿਸ਼ ਪਲਾਨ ਲੱਗਦਾ ਵੀ ਇਹ ਵੋਟਾਂ ਜਿਹੜੀਆਂ ਨੇ ਇਸ ਤਰ੍ਹਾਂ ਪਾਣੀਆਂ। ਹਾਂ, ਜਿਹੜੀ ਮੈਂ ਗੱਲ ਕਰ ਰਿਹਾ ਸੀਗਾ ਉਹ ਮੈਂ ਭੁੱਲ ਗਿਆ ਜਦੋਂ ਤੁਸੀਂ ਵਿੱਚ ਜਿਹੜੀ ਗੱਲ ਜੋੜੀ ਹੈ। ਸੋ ਜਿਨ੍ਹਾਂ ਨੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਚੰਗੀ ਤਰ੍ਹਾਂ ਘੋਖਿਆ ਹੋਇਆ, ਨੇੜਿਓਂ ਦੇਖਿਆ ਹੋਇਆ, ਜਾਂ ਫਿਰ ਗੱਲਬਾਤ ਹੈਗੀ ਸਾਰੀ ਉਹਨਾਂ ਨੂੰ ਪਤਾ ਹੈ, ਉਹ ਤਾਂ ਸਹੀ ਵੋਟ ਪਾ ਦੇਣਗੇ ਜਿਨ੍ਹਾਂ ਨੇ ਪਾਉਣੀ ਆ। ਹੁਣ ਪ੍ਰੋਬਲਮ ਇੱਥੇ ਇਹ ਕ੍ਰੀਏਟ ਹੋ ਜਾਣੀ ਆ ਵੀ ਜਿਹੜੇ ਬਜ਼ੁਰਗ ਨੇ, ਜਿਨ੍ਹਾਂ ਨੂੰ ਇੰਨੀ ਜ਼ਿਆਦਾ ਪਛਾਣ ਨਹੀਂ, ਉਹਨਾਂ ਨੂੰ ਜਦੋਂ ਕਿਹਾ ਜਾਊਗਾ ਵੀ ਤੁਸੀਂ ਅੰਮ੍ਰਿਤਪਾਲ ਸਿੰਘ ਨੂੰ ਹੀ ਵੋਟ ਪਾਉਣੀ ਹੈ, ਉਹ ਕਹਿਣਗੇ ਠੀਕ ਹੈ, ਪੰਜਾਬੀ ਪੜ੍ਹ ਲੈਂਦੇ ਆਪਾਂ। ਫਿਰ ਉਹ ਤਸਵੀਰ ਵੱਲ ਵੀ ਵੇਖਣਗੇ, ਕਿਤੇ ਨਾ ਕਿਤੇ ਜਾ ਕੇ ਫਿਰ ਉਹ ਭੁਲੇਖੇ ਦੇ ਨਾਲ ਵੋਟਾਂ ਜਿਹੜੀਆਂ ਨੇ ਉਹ ਪੈ ਸਕਦੀਆਂ ਦੂਜੇ ਪਾਸੇ। ਸਮਝ ਗਏ ਤੁਸੀਂ ਮੇਰੀ ਗੱਲ? ਸੋ ਇਹ ਇੱਕ ਚਾਲ ਜਿਹੜੀ ਹੈ ਮੈਨੂੰ ਲੱਗਦਾ ਵੀ ਬੜੇ ਵੱਡੇ ਪੱਧਰ ਦੇ ਉੱਤੇ ਖੇਡੀ ਗਈ ਹੈ ਕਿ ਘੱਟੋ ਘੱਟ ਜਿੰਨੀ ਵੀ ਵੋਟ ਆਪਾਂ ਤੋੜ ਸਕਦੇ ਹਾਂ ਉਨੀ ਹੀ ਤੋੜੀਏ। ਤੇ ਅੰਮ੍ਰਿਤਪਾਲ ਜਿਹੜਾ ਹੈ, ਇਹਦੇ ਵਿੱਚ ਇਹ ਨਹੀਂ ਹੈ ਕਿ ਦੂਸਰਾ ਅੰਮ੍ਰਿਤਪਾਲ ਜਿੱਤਣ ਲਈ ਹੀ ਖੜਿਆ ਹੋਊਗਾ, ਉਹਨੂੰ ਪਤਾ ਕਿ ਮੈਂ ਮਤਲਬ ਕਿ ਜਿੱਤ ਨਹੀਂ ਸਕਦਾ। ਸਿਰਫ ਤੇ ਸਿਰਫ ਵੋਟ ਬੈਂਕ ਨੂੰ ਡੈਂਟ ਪਾਉਣ ਵਾਲੀ ਜਿਹੜੀ ਇਹ ਸਾਜ਼ਿਸ਼ ਹੈਗੀ ਹੈ ਉਹ ਕੀਤੀ ਗਈ ਹੈ। ਹੁਣ ਕਿਹਦੇ ਵੱਲੋਂ ਕੀਤੀ ਗਈ ਹੈ ਇਹ ਗੱਲਾਂ ਜ਼ਾਹਰ ਨੇ, ਕਿਉਂਕਿ ਉਹ ਭਾਈ ਬੰਦਾ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚ ਰਾਜ ਕਰ ਰਹੀ ਧਿਰ ਆਮ ਆਦਮੀ ਪਾਰਟੀ, ਉਹਨਾਂ ਵੱਲੋਂ ਇਹ ਜਿਹੜਾ ਕੈਂਡੀਡੇਟ ਹੈਗਾ ਆਪਣਾ ਖਿਲਾਰਿਆ ਗਿਆ। ਸੋ ਚੋਣ ਕਮਿਸ਼ਨ ਨੂੰ ਮੈਂ ਫਿਰ ਕਹਿੰਦਾ ਵੀ ਇੱਕ ਵਾਰੀ ਇਹਨਾਂ ਨੂੰ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ ਵੀ ਜਿਹੜਾ ਇੱਕ ਪਾਰਟੀ ਦੇ ਬੰਦੇ ਜਿਹੜੇ ਨੇ, ਇੱਕ ਪਾਰਟੀ ਹੋਣ ਦੇ ਬਾਵਜੂਦ ਉਹ ਇੱਕ ਹਲਕੇ ਚੋਂ ਦੋ ਜਣੇ ਕਿਵੇਂ ਚੋਣ ਲੜ ਸਕਦੇ ਆ? ਜਾਂ ਕੋਈ ਅਸਤੀਫਾ ਹੋਇਆ ਆਫੀਸ਼ੀਅਲੀ, ਕੋਈ ਉਹਨਾਂ ਨੇ ਬਿਆਨ ਦਿੱਤਾ ਇਸ ਤਰ੍ਹਾਂ ਦਾ, ਜਾਂ ਕੋਈ ਹੋਰ ਗੱਲਬਾਤ ਹੈਗੀ ਹੈ? ਜੇ ਤਾਂ ਦਿੱਤਾ ਫਿਰ ਤਾਂ ਬਿਲਕੁਲ ਜੀ ਸਦਕੇ ਲੜੋ, ਪਟਕੇ ਵੀ ਸੇਮ ਰੰਗ ਦੇ ਬੰਨੋ, ਤੇ ਜਾਂ ਫਿਰ ਹੋਰ ਜੋ ਕਰਨਾ ਉਹ ਵੀ ਤੁਸੀਂ ਕਰੋ। ਪਰ ਇਹ ਜੇਕਰ ਇਸ ਤਰੀਕੇ ਨਾਲ ਹੈ ਕਿ ਆਮ ਆਦਮੀ ਪਾਰਟੀ ਦੇ ਦੋ ਕੈਂਡੀਡੇਟ ਕਿਵੇਂ ਖੜੇ ਹੋ ਸਕਦੇ ਨੇ, ਸਾਡਾ ਸਵਾਲ ਤੇ ਇਹ ਹੈ ਖਡੂਰ ਸਾਹਿਬ ਤੋਂ। ਸੋ ਇਹ ਸਵਾਲ ਦੇ ਨਾਲ ਹੀ ਮੈਨੂੰ ਲੱਗਦਾ ਵੀ ਆਪਾਂ, ਜੇ ਤੁਸੀਂ ਹੋਰ ਕੁਝ ਚਾਹੁੰਦੇ ਹੋ ਐਡ ਕਰਨਾ, ਤੁਹਾਡੇ ਮਨ ਦੇ ਵਿੱਚ ਸਵਾਲ ਆ ਰਿਹਾ ਤਾਂ ਤੁਸੀਂ ਪੁੱਛ ਲਓ।
ਜੀ ਦਲਜੀਤ ਸਿੰਘ ਜੀ, ਕਹਿ ਲਓ ਕਿ ਤੁਹਾਡੀ ਗੱਲ ਵੀ ਵਿਚਾਰਨ ਵਾਲੀ ਹੈ ਕਿ ਡੈਂਟ ਤਾਂ ਅੰਮ੍ਰਿਤਪਾਲ ਸਿੰਘ ਦੀ ਵੋਟ ਬੈਂਕ ਨੂੰ ਪੈ ਸਕਦਾ, ਉਹ ਕਿੰਨਾ ਪਵੇਗਾ, 1%, 2% ਜਾਂ ਨਾ ਪਵੇ ਜਾਂ ਪਵੇਗਾ, ਇਹ ਤਾਂ ਕਹਿ ਲਓ ਕਿ 4 ਤਰੀਕ ਨੂੰ ਪਤਾ ਲੱਗੇਗਾ। ਫਿਲਹਾਲ ਜਿੱਦਾਂ ਹੀ ਕੋਈ ਹੋਰ ਵੱਡੀ ਅਪਡੇਟ ਆਏਗੀ ਤੁਹਾਡਾ ਦੁਬਾਰਾ ਰੁਖ ਕਰਾਂਗੇ ਅਤੇ ਦਰਸ਼ਕਾਂ ਦੇ ਨਾਲ ਕਹਿ ਲਓ ਕਿ ਤੁਹਾਡੇ ਵਿਚਾਰ ਜੋ ਸਾਂਝੇ ਆਪਾਂ ਅਕਸਰ ਕਰਦੇ ਆਏ ਹਾਂ, ਜੋ ਦਰਸ਼ਕਾਂ ਤੁਹਾਡੇ ਵਿਚਾਰ ਪਸੰਦ ਵੀ ਆਉਂਦੇ ਨੇ ਤੇ ਦਰਸ਼ਕਾਂ ਨੂੰ ਕਹਾਂਗੇ ਜੇ ਵਿਚਾਰ ਤੁਸੀਂ ਪਸੰਦ ਵੀ ਕਰਦੇ ਹੋ, ਵੀਡੀਓ ਲਾਈਕ ਵੀ ਕਰਦੇ ਹੋ, ਤਾਂ ਸਾਡੇ ਜੋ ਫੇਸਬੁੱਕ ਪੇਜ ਹੈ ਉਸ ਨੂੰ ਵੀ ਫੋਲੋ ਜ਼ਰੂਰ ਕਰਿਆ ਕਰੋ। ਤਾਂ ਧੰਨਵਾਦ ਕਰਦਾ ਜੀ ਸਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਧੰਨਵਾਦ ਜੀ, ਧੰਨਵਾਦ ਤੁਹਾਡਾ ਵੀ, ਤੁਹਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੋ ਸਾਨੂੰ ਸੁਣਦੇ ਨੇ, ਪਿਆਰ ਕਰਦੇ ਨੇ। ਬਿਲਕੁਲ ਤੁਸੀਂ ਜਿਹੜੀ ਗੱਲ ਕਹੀ ਹੈ ਕਿ ਫੇਸਬੁੱਕ ਪੇਜ ਜਿਹੜਾ ਹੈ ਉਹ ਸਾਡੇ ਚੈਨਲ ਦਾ ਪਹਿਲਾਂ ਬੰਦ ਕਰ ਦਿੱਤਾ ਗਿਆ ਸੀ, ਸੋ ਨਵਾਂ ਪੇਜ ਬਿਲਕੁਲ ਬਣਾਇਆ ਗਿਆ, ਉਹਨੂੰ ਲੱਭ ਕੇ ਸਰਚ ਕਰਕੇ ਤੇ ਫੋਲੋ ਜ਼ਰੂਰ ਕਰੋ ਤੇ ਕਰਵਾਓ। ਧੰਨਵਾਦ।